ਲਓ ਜੀ, ਫਿਰ ਆਪਾਂ ਤਾਂ ਧਰ ਲਿਆ ਆਪਣੇ ਘਰ ਦਾ ਸਾਗ ਤੇ ਸਰਦੀਆਂ ਆਉਣ ਵਾਲੀਆਂ ਨੇ। ਆਪਾਂ ਆਪਣੇ ਖੇਤਾਂ ਦੇ ਵਿੱਚੋਂ ਲਿਆ ਕੇ ਇਹ ਸਾਗ ਧਰਿਆ ਹੈਗਾ, ਦੇਸੀ ਔਰਗੈਨਿਕ, ਬਿਨਾਂ ਰੇਹ ਸਪਰੇਅ ਤੋਂ। ਖੇਤਾਂ ਦੇ ਵਿੱਚੋਂ ਬਈ ਆਇਆ ਸਾਗ ਮਾਰਕੀਟ ਦੇ ਸਾਗ ਨਾਲੋਂ ਦੁੱਗਣਾ ਵਧੀਆ ਹੁੰਦਾ। ਤੇ ਆਹ ਹੋਰ ਵੀ ਅਸੀਂ ਨਾਲ ਲੈ ਕੇ ਆਏ ਸੀ ਤੇ ਇਹ ਖਰੀਦਿਆ ਪਾਲਕ, ਜਿਵੇਂ ਕਿ ਆਹ ਮੇਥੇ, ਇਹ ਬਈ ਨਾਲ ਖਰੀਦੇ ਸੀ ਤੇ ਇਹ ਵੀ ਨਾਲ ਪੈਣਗੇ ਤੇ ਬਹੁਤ ਵਧੀਆ ਇਹਦਾ ਕੰਬੀਨੇਸ਼ਨ ਬਣ ਜਾਂਦਾ ਹੈਗਾ ਸਾਗ ਦੇ ਵਿੱਚ ਪਾਲਕ, ਮੇਥੇ ਤੇ ਬਾਥੂ। ਹਜੇ ਚਲੋ ਰੁੱਤ ਨਹੀਂ ਆਈ, ਹਜੇ ਮਿਲਿਆ ਨਹੀਂ, ਪਰ ਇਹਦੇ ਨਾਲ ਬਹੁਤ ਵਧੀਆ ਬਣ ਜਾਂਦਾ ਹੈਗਾ। ਆਹ ਧਰਤਾ ਚੁੱਲ੍ਹੇ ਤੇ ਲੱਕੜਾਂ ਲਾ ਕੇ, ਕਿਉਂਕਿ ਚੁੱਲ੍ਹੇ 'ਤੇ ਇਹ ਸਾਗ ਬਈ ਵਧੀਆ ਬਣਦਾ ਗਾ। ਅਸਲ ਲੱਕੜਾਂ ਲਾਉਣੀਆਂ ਪੈਂਦੀਆਂ ਨੇ ਕਿਉਂਕਿ ਇਹ ਲੰਬੇ ਟਾਈਮ ਦੇ ਵਿੱਚ ਬਣਦਾ ਗਾ। ਉਸ ਤੋਂ ਬਾਅਦ ਪਾਵਾਂਗੇ ਮੱਕੀ ਦਾ ਆਟਾ ਤੇ ਬੇਸਣ ਦਾ ਆਟਾ ਵੀ ਪੈ ਜਾਂਦਾ ਇਸ ਦੇ ਵਿੱਚ। ਪੂਰੀ ਚੰਗੀ ਤਰ੍ਹਾਂ ਘੋਟ ਕੇ ਬਈ ਇਹ ਫੇਰ ਬਣਦਾ ਗਾ। ਤੇ ਅੱਗੇ ਤੇ ਆਹ ਲੈ ਲਈਆਂ ਹਰੀਆਂ ਮਿਰਚਾਂ ਤੇ ਗੰਢੇ, ਕਿਉਂਕਿ ਆਪਾਂ ਜ਼ਿਆਦਾਤਰ ਯੂਜ਼ ਕਰਦੇ ਹਾਂ ਹਰੀਆਂ ਮਿਰਚਾਂ। ਤੇ ਆਹ ਥੋੜ੍ਹਾ ਜਿਹਾ ਵਿੱਚ ਕੁੰਡੇ ਦੇ ਲੈ ਲਿਆ ਅਦਰਕ, ਤੇ ਅਦਰਕ ਵਧੀਆ ਰਹਿੰਦਾ ਬਈ ਵਿੱਚ ਸਾਗ ਦੇ, ਵਧੀਆ ਕੰਬੀਨੇਸ਼ਨ ਬਣ ਜਾਂਦਾ ਹੈਗਾ। ਤੇ ਹੁਣ ਕੁੰਡੇ ਦੇ ਵਿੱਚ ਰਗੜਾਂਗੇ ਤੇ ਵਿੱਚ ਹਰੀਆਂ ਮਿਰਚਾਂ ਰਗੜਨ ਲੱਗ ਰਹੇ ਆਂਗੇ। ਤੇ ਇਹਦੇ ਨਾਲ ਵਧੀਆ ਆਪਾਂ ਤੜਕਾ ਲਾ ਕੇ, ਜਿਵੇਂ ਕਿ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਅਸੀਂ ਤੜਕਾ ਲਾ ਕੇ ਤਿਆਰ ਕਰ ਦਿਆਂਗੇ ਤੇ ਉਹ ਉਸ ਤੋਂ ਬਾਅਦ ਆਪਾਂ ਸਾਗ ਦੇ ਵਿੱਚ ਪਾ ਦੇਣਾ ਗਾ। ਤੇ ਆਹ ਲਸਣ ਰਗੜ ਲਿਆ। ਲਸਣ ਵੀ ਆਪਾਂ ਆਪਣੇ ਖੇਤ ਦਾ ਹੀ ਵਰਤਦੇ ਹਾਂ, ਕਿਉਂਕਿ ਲਸਣ ਵਗੈਰਾ ਸਾਰਾ ਜਿਹੜਾ ਗੰਢੇ ਵਗੈਰਾ ਆਪਾਂ ਆਪਣੇ ਘਰ ਦੇ ਵਿੱਚ ਲਾਉਂਦੇ ਆਂਗੇ। ਤੇ ਆਹ ਗੰਢੇ ਪਾ ਲਏ ਵਿੱਚ, ਗੰਢੇ ਹੁਣ ਰਗੜ ਲੈਣੇ ਨੇ। ਤੇ ਇਹ ਪੂਰੀ ਤਰ੍ਹਾਂ ਸਾਰਾ ਮਿਕਸਅਪ ਕਰਕੇ, ਕਿਉਂਕਿ ਮਿਕਸੀ ਦੇ ਵਿੱਚ ਵੀ ਉਹ ਸਵਾਦ ਨਹੀਂ ਆਉਂਦਾ ਬਈ ਜਿਹੜਾ ਆਪਣਾ ਦੇਸੀ ਪਹਿਲਾਂ ਮਾਤਾਵਾਂ ਘਰ ਦੇ ਕੁੰਡੇ ਦੇ ਜਿਵੇਂ ਕਿ ਰਗੜਦੀਆਂ ਸੀ, ਤੇ ਉਹ ਵਧੀਆ ਰਹਿੰਦਾ। ਤੇ ਆਹ ਹੁਣ ਰਿੱਝ ਚੁੱਕਿਆ ਸਾਗ ਤੇ ਉਸ ਤੋਂ ਬਾਅਦ ਇਸ ਨੂੰ ਲਾਵਾਂਗੇ ਤੜਕਾ। ਤੇ ਅੱਗੇ ਘਿਓ ਦੇ ਵਿੱਚ ਰ ਤੜਕਾ ਚਾਹੇ ਰਿੰਨ ਲਓ ਚੇ ਚਾਹੇ ਸਰ੍ਹੋਂ ਦੇ ਤੇਲ ਦੇ ਵਿੱਚ। ਤੇ ਆਹ ਸਰ੍ਹੋਂ ਦੇ ਤੇਲ ਦੇ ਵਿੱਚ ਪਾ ਤਾ ਜਿਹੜਾ ਆਪਾਂ ਤੜਕਾ ਲਾਉਣਾ ਗਾ ਸਾਗ ਨੂੰ। ਤੇ ਇਹ ਹੁਣ ਤੜਕਾ ਭੁੰਨ ਕੇ ਤੇ ਉਸ ਤੋਂ ਬਾਅਦ ਪਾ ਦੇਣਾ ਆਪਾਂ ਨੇ ਸਾਗ ਦੇ ਵਿੱਚ। ਤੇ ਸਾਗ ਦੇ ਵਿੱਚ ਇਹ ਤੜਕਾ ਪਾਉਣ ਨਾਲ ਸਾਗ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈਗਾ, ਕਿਉਂਕਿ ਬਿਨਾਂ ਤੜਕੇ ਤੋਂ ਸਾਗ ਵਧੀਆ ਨਹੀਂ ਲੱਗਦਾ ਬਈ, ਫਿਰ ਉਹ ਫਿਕਲਾ ਫਿਕਲਾ ਜਿਹਾ ਲੱਗਦਾ। ਤੇ ਆਹ ਪਾਤਾ ਆਪਾਂ ਤੜਕਾ ਤੇ ਨਾਲ ਪਾਤਾ ਮੱਕੀ ਦਾ ਆਟਾ। ਬਹੁਤ ਵਧੀਆ ਘੋਟਿਆ ਗਿਆ ਸਾਗ ਆ।
ਤੇ ਇਸ ਤਰ੍ਹਾਂ ਪੂਰਾ ਜਿਹੜਾ ਸਵਾਦ ਵਧੀਆ ਬਣ ਜਾਂਦਾ ਗਾ। ਤੇ ਇਹਨੂੰ ਸਾਗ ਨੂੰ ਆਪਾਂ ਇੱਕ ਤੋਂ ਦੋ ਦਿਨ ਖਾ ਸਕਦੇ ਆਂਗੇ, ਉਸ ਤੋਂ ਬਾਅਦ ਚਲੋ ਬਦਲਿਆ ਜਾਂਦਾ ਹੈ ਨਾ ਕੋਈ ਹੋਰ ਸਬਜ਼ੀ। ਅਤੇ ਆਹ ਮੱਕੀ ਦਾ ਆਟਾ ਗੁੰਨ ਲਿਆ, ਇੱਥੇ ਮੱਕੀ ਦੀਆਂ ਰੋਟੀਆਂ, ਕਿਉਂਕਿ ਨਾਲ ਮੱਕੀ ਦੀਆਂ ਰੋਟੀਆਂ ਵਧੀਆ ਲੱਗਦੀਆਂ ਨੇ, ਫਿਰ ਸਾਗ ਦੇ ਵਿੱਚ ਕਣਕ ਦੀ ਰੋਟੀ ਨਹੀਂ ਵਧੀਆ ਲੱਗਦੀ। ਤੇ ਆਹ ਤਿਆਰ ਹੋ ਕੇ ਰੈਡੀ ਆ ਸਾਗ, ਮੱਕੀ ਦੀ ਰੋਟੀ ਤੇ ਨਾਲ ਸਲਾਦ।